Sukhbir Badal ਹੁਣ bikramsinghmajithia ਨੂੰ ਜਾ ਕੇ ਮਿਲ ਕੇ ਆਏ ਨੇ ਤੇ ਲੋਕਾਂ ਨੂੰ ਕਿਹਾ ਕਿ ਮਜੀਠੀਆ ਬਿਲਕੁਲ ਸੈੱਟ ਹੈ, ਘਬਰਾਉਣ ਦੀ ਲੋੜ ਨਹੀਂ, ਨਾ ਹੀ ਅਕਾਲੀ ਦਲ ਬਾਦਲ ਇਹ ਪਹਿਲਾਂ ਕਿਸੇ ਸਰਕਾਰ ਤੋਂ ਡਰੀ ਆ ਤੇ ਨਾ ਹੀ ਅੱਜ ਡਰੇ। ਜੇ ਪ੍ਰਕਾਸ਼ ਸਿੰਘ ਬਾਦਲ ਕਹਿੰਦੇ 15-15 16-16 ਸਾਲ ਜੇਲ੍ਹ ਕੱਟ ਸਕਦੇ ਨੇ, ਤਾਂ ਹਜੇ ਤਾਂ ਸਾਨੂੰ ਸਮਾਂ ਹੀ ਕੁਝ ਨਹੀਂ ਹੋਇਆ ਕਿ ਜਿੰਨਾ ਧੱਕਾ ਕਰਨਾ ਭਗਵੰਤ ਮਾਨ ਕਰੇ, ਜਿੰਨੇ ਝੂਠੇ ਪਰਚੇ ਪਾਉਣੇ ਆ ਝੂਠੇ ਪਰਚੇ ਪਾਏ, ਪਰ ਨਾ ਤਾਂ ਅਸੀਂ ਅੱਜ ਦਬਣ ਵਾਲੇ ਹਾਂ, ਨਾ ਅਸੀਂ ਕੱਲ੍ਹ ਦਬਣ ਵਾਲੇ ਹਾਂ। ਤੇ ਨਾਲ ਹੀ ਸੁਖਬੀਰ ਬਾਦਲ ਨੇ ਭਗਵੰਤ ਮਾਨ ਨੂੰ ਸਿੱਧਾ ਕਹਿ ਦਿੱਤਾ ਕਿ ਸਰਕਾਰ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਫੇਰ ਆ ਰਹੀ ਹੈ, ਕਿ ਤੁਸੀਂ ਭੱਜਣ ਦੀ ਕੋਸ਼ਿਸ਼ ਕਰੋਗੇ, ਬਾਹਰ ਭੱਜ ਵੀ ਜਾਓਗੇ, ਆਸੇ-ਪਾਸੇ ਖਿਲਰੋਗੇ ਵੀ, ਆਪਦਾ ਨੈਟਵਰਕ ਵੀ ਤੋੜੋਗੇ, ਨਿਕਲਣ ਦੀ ਕੋਸ਼ਿਸ਼ ਕਰੋਗੇ, ਜਿੰਨਾ ਮਰਜ਼ੀ ਜਿੱਥੇ ਮਰਜ਼ੀ ਭੱਜ ਲਈਓ, ਪਰ ਅਸੀਂ ਤੁਹਾਨੂੰ ਛੱਡਦੇ ਨਹੀਂ। ਜੇ ਬਾਹਰ ਵੀ ਜਾਓਗੇ ਤਾਂ ਬਾਹਰੋਂ ਵੀ ਖਿੱਚ ਕੇ ਤੁਹਾਨੂੰ ਲੈ ਆਵਾਂਗੇ। ਕਿ ਸਮਾਂ ਰਹਿ ਗਿਆ ਥੋੜ੍ਹਾ, ਲੋਕ ਅੱਕੇ ਹੋਏ ਨੇ, ਲੋਕਾਂ ਦੇ ਵਾਅਦਿਆਂ 'ਤੇ ਖਰੇ ਨਹੀਂ ਪੂਰਾ ਉਤਰੇ। ਕੀ ਲੱਗਦਾ ਬਿਕਰਮ ਸਿੰਘ ਮਜੀਠੀਆ ਬਾਹਰ ਹੁਣ ਆ ਸਕਦਾ ਹੈ ਜਾਂ ਹੁਣ ਸਾਰੀ ਉਮਰ ਜੇਲ੍ਹ ਦੇ ਵਿੱਚ ਹੀ ਸਰੀ ਨਿਕਲੂਗੀ? ਉਹ ਸਮਾਂ ਦੱਸੂਗਾ। ਕੇਸ ਲਗਾਤਾਰ ਲੜਿਆ ਜਾ ਰਿਹਾ। ਔਰ ਦੂਜੇ ਪਾਸੇ ਵੀ ਦੇਖਦੇ ਹਾਂ ਕਿ ਇੱਕ ਬਿਆਸ ਤੋਂ ਗੁਰਿੰਦਰ ਸਿੰਘ ਜੀ, ਉਹ ਵੀ ਮਿਲ ਕੇ ਗਏ ਆ ਕਿ ਬਿਕਰਮ ਸਿੰਘ ਮਜੀਠੀਆ ਨੂੰ, ਕਿ ਸਪੋਰਟ ਕਰਕੇ ਗਏ ਅਕਾਲੀ ਦਲ ਦੀ ਕਿ 27 ਦੇ ਵਿੱਚ ਸਰਕਾਰ ਅਕਾਲੀ ਦਲ ਦੀ ਬਣਾਉਣੀ ਆ। ਜਦੋਂ ਹੀ ਉਹ ਪਹੁੰਚੇ ਜੇਲ੍ਹ ਦੇ ਕੋਲੇ ਤਾਂ ਨਾਲ ਦੀ ਨਾਲ ਦੇਖਦੇ ਹਾਂ ਕਿ ਬਾਹਰ ਵੀ ਲੋਕ, ਬਹੁਤ ਸਾਰੇ ਲੋਕ ਆ ਜਿਹੜੇ ਉਹਨਾਂ ਦੇ ਦਰਸ਼ਨਾਂ ਨੂੰ ਆਏ ਪਹੁੰਚੇ ਸੀ। ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਕਿਸੇ ਵੀ ਆਮ ਆਦਮੀ ਪਾਰਟੀ ਦੇ MLA ਲਾ ਲਈਏ, ਮੰਤਰੀ ਲਾ ਲਈਏ, ਖੁਦ ਭਗਵੰਤ ਮਾਨ ਦਾ ਲਾ ਲਈਏ, ਮੁੱਖ ਮੰਤਰੀ ਤੱਕ ਦਾ ਬਿਆਨ ਤੱਕ ਨਹੀਂ ਆਇਆ ਕਿ ਤੁਸੀਂ ਜਿਹੜੇ ਚਿੱਟੇ ਦੇ ਸੌਦਾਗਰ ਨੇ, ਜਿਨ੍ਹਾਂ ਨੇ ਪੰਜਾਬੀਆਂ ਦੇ ਹੱਡਾਂ ਦੇ ਵਿੱਚ ਚਿੱਟਾ ਪਹੁੰਚਾ ਦਿੱਤਾ, ਜਿਹੜੇ ਇਹ ਇਲਜ਼ਾਮ ਏਡੇ ਵੱਡੇ ਮਤਲਬ ਬਿਕਰਮ ਸਿੰਘ ਮਜੀਠੀਆ ਦੇ ਲੱਗਦੇ ਆ ਰਹੇ ਨੇ ਕਿ ਇਹਨਾਂ ਨੇ ਹੀ ਪੰਜਾਬ ਦੇ ਵਿੱਚ ਚਿੱਟਾ ਵਾੜਿਆ, ਹੱਡਾਂ ਦੇ ਵਿੱਚ ਰਚਾ ਦਿੱਤਾ, ਕਿ ਹੁਣ ਇਹ ਜਿਨ੍ਹਾਂ ਦੇ ਹੱਡਾਂ ਦੇ ਵਿੱਚ ਚਿੱਟਾ ਰਚਾ ਦਿੱਤਾ ਉਹਨਾਂ ਨੂੰ ਹੁਣ ਹੋਰ ਗੱਲ ਕੋਈ ਨਹੀਂ ਉੱਥੇ ਆਉਂਦੀ, ਉਹਨਾਂ ਨੂੰ ਸਿਰਫ ਨਸ਼ਾ ਹੀ ਚਾਹੀਦਾ ਕਿ ਨਸ਼ਾ ਰਗਾਂ ਦੇ ਵਿੱਚ ਇਸ ਹੱਦ ਤੱਕ ਬਿਕਰਮ ਸਿੰਘ ਮਜੀਠੀਆ ਨੇ ਹੱਡਾਂ 'ਚ ਵਾੜ ਦਿੱਤਾ ਤੇ ਤੁਸੀਂ ਉਹਨੂੰ ਮਿਲਣ ਕੀ ਗਏ? ਡਰ ਕਿਸ ਚੀਜ਼ ਦਾ, ਕਾਹਦਾ ਡਰ ਪੈ ਗਿਆ ਕਿ ਸਿਆਸਤ ਹਿੱਲ ਸਕਦੀ ਹੈ ਇਸ ਨਾਲ ਜੇ ਅਸੀਂ ਬੋਲਤਾ, ਕਿ ਵੋਟਾਂ ਦਾ ਡਰ ਪੈ ਗਿਆ ਕਿ VOTING ਬਹੁਤ ਜ਼ਿਆਦਾ, ਕਿ ਜਿੱਧਰ ਨੂੰ ਗੁਰਿੰਦਰ ਸਿੰਘ ਨੇ ਕਹਿ ਦਿੱਤਾ ਕਿ ਵੋਟ ਉੱਧਰ ਨੂੰ ਹੀ ਪੈ ਜਾਣੀ ਆ। ਕਿਸ ਗੱਲ ਦੀ ਘਬਰਾਹਟ ਹੋ ਗਈ ਕਿ ਕਿਸੇ ਦਾ ਬਿਆਨ ਤੱਕ ਨਹੀਂ ਆਇਆ? ਕੀ ਲੱਗਦਾ ਹੁਣ ਬਿਕਰਮ ਸਿੰਘ ਮਜੀਠੀਆ ਨੂੰ? ਵੈਸੇ ਤਾਂ ਦੇਖਦੇ ਹਾਂ ਸੋਸ਼ਲ ਮੀਡੀਆ 'ਤੇ ਲੋਕ ਉਹਨਾਂ ਦੀਆਂ ਕੋਈ ਪੁਰਾਣੀਆਂ ਵੀਡੀਓ ਵੀ ਪਾ ਰਹੇ ਨੇ ਤੇ ਬਿਕਰਮ ਸਿੰਘ ਮਜੀਠੀਆ 'ਤੇ ਐਂ ਲੱਗ ਗਏ ਤਕੜੇ ਤਕੜੇ ਗੀਤ ਕਿ ਆਊਗਾ ਜੱਟ ਬਾਹਰ ਫੇਰ ਆ ਕੇ ਭਗਵੰਤ ਮਾਨ ਦੇ ਬਰਾਬਰ ਬੋਲੂਗਾ, ਕਿ ਜਿੰਨਾ ਬਿਕਰਮ ਸਿੰਘ ਮਜੀਠੀਆ ਬੋਲਦਾ ਸੀ ਓਨਾ ਕੋਈ ਓਨਾ ਹੋਰ ਨਹੀਂ ਬੋਲਦਾ ਸੀ। ਸਿੱਧੇ ਹੀ ਜਵਾਬ, ਸਿੱਧਾ ਹੀ ਤੱਤੇ ਸ਼ਬਦਾਂ ਦੇ ਵਿੱਚ ਸ਼ਬਦਾਵਲੀ ਸਿੱਧੀ ਕਹਿ ਦੇਣੀ ਭਗਵੰਤ ਮਾਨ ਨੂੰ, ਕਿ ਡਰਦਾ ਨਹੀਂ ਸੀ। ਜੇਲ੍ਹ ਭੇਜਣਾ ਜੇਲ੍ਹ ਭੇਜੋ, ਕੁੱਟਣਾ ਕੁੱਟੋ, ਫਾਂਸੀ ਚੜ੍ਹਾਉਣਾ ਫਾਂਸੀ ਚੜ੍ਹਾਓ, ਇਸ ਹੱਦ ਤੱਕ ਸਾਰੀਆਂ ਗੱਲਾਂ ਉਹਨੇ ਕਹਿ ਦਿੱਤੀਆਂ ਸੀ ਕਿ ਭਗਵੰਤ ਮਾਨ ਸਿਆ ਭੱਜਣ ਨਹੀਂ ਦਿੰਦੇ, ਅਸੀਂ ਆਵਾਂਗੇ, ਕਿ ਸਰਕਾਰ ਸਾਡੀ ਫੇਰ ਆਊਗੀ। ਹੁਣ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਕਦੋਂ ਤੱਕ ਬਾਹਰ ਆਵੇਗਾ ਉਹ ਸਮਾਂ ਦੱਸੂਗਾ ਕਿ ਕੇਸ ਕਿੰਨਾ ਕਿੰਨਾ ਚਿਰ ਕੇਸ ਲੜੂਗਾ।
ਪਰ ਕੀ ਲੱਗਦਾ ਕਿ ਸਰਕਾਰ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ 2027 ਦੇ ਵਿੱਚ ਆ ਸਕਦੀ ਹੈ ਜਾਂ ਨਹੀਂ ਆ ਸਕਦੀ? ਵੈਸੇ ਲੋਕ ਤਾਂ ਕਹਿੰਦੇ ਰਹਿੰਦੇ ਨੇ ਕਿ ਡਾਇਨਾਸੌਰ ਤਾਂ ਵਾਪਸ ਆ ਸਕਦੇ ਨੇ, ਪਰ ਅਕਾਲੀ ਦਲ ਨਹੀਂ ਵਾਪਸ ਆ ਸਕਦੇ। ਪਰ ਉੱਥੇ ਇਹ ਵੀ ਗੱਲਾਂ ਹੁੰਦੀਆਂ ਨੇ, ਜੇ ਇੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਵਾਪਸ ਆ ਗਈ ਤਾਂ ਡਾਇਨਾਸੌਰ ਵੀ ਵਾਪਸ ਇੱਥੇ ਆ ਸਕਦੇ ਨੇ। ਕਿ ਸੁਖਬੀਰ ਬਾਦਲ ਜਿਹੜਾ ਹੜ੍ਹਾਂ ਦੇ ਵਿੱਚ ਜਿੰਨਾ ਸੁਖਬੀਰ ਬਾਦਲ ਨੇ ਕਹਿੰਦੇ ਹੈਲਪ ਕੀਤੀ ਹੈ ਲੋਕਾਂ ਦੀ, ਹੜ੍ਹ ਪੀੜਤ ਪਰਿਵਾਰਾਂ ਦੇ ਲਈ ਟਰੱਕਾਂ ਦੇ ਟਰੱਕ, ਕੈਸ਼ ਦੇ ਵਿੱਚ ਪੈਸਾ, ਡੀਜ਼ਲ ਵਗੈਰਾ ਹਰ ਇੱਕ ਚੀਜ਼ ਲੋੜੀਂਦੀ ਹੜ੍ਹ ਪੀੜਤਾਂ ਪਰਿਵਾਰਾਂ ਤੱਕ ਜਿਹੜੀ ਸੁਖਬੀਰ ਸਿੰਘ ਬਾਦਲ ਨੇ ਪਹੁੰਚਾਈ ਹੈ। ਇਹਦੀ ਇੱਕ ਅਲੱਗ ਹੀ ਇਮੇਜ ਆ ਜਿਹੜੀ ਲੋਕਾਂ ਦੇ ਵਿੱਚ ਕ੍ਰੀਏਟ ਹੋ ਚੁੱਕੀ ਹੈ, ਬਣ ਚੁੱਕੀ ਹੈ ਕਿ ਸੁਖਬੀਰ ਬਾਦਲ ਨੇ ਇੰਨਾ ਪੈਸਾ ਲੋਕਾਂ 'ਤੇ ਲਾ ਦਿੱਤਾ ਹੜ੍ਹ ਪੀੜਤ ਪਰਿਵਾਰਾਂ ਦੇ ਲਈ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲਗਾਤਾਰ ਦਿਨ ਰਾਤ ਮਿਹਨਤ ਕੀਤੀ, ਰਾਤ ਨੂੰ ਲੇਟ ਘਰ ਜਾਣਾ, ਸਵੇਰੇ ਫੇਰ ਸੰਦੇਹਾ ਭੱਜਿਆ ਆਉਣਾ, ਜਿੱਥੇ ਸਮਾਨ ਦੀ ਲੋੜ ਆ, ਜਿੱਥੇ ਚਾਰੇ ਦੀ ਲੋੜ ਆ, ਜਿੱਥੇ ਡੀਜ਼ਲ ਦੀ ਲੋੜ ਆ, ਜਿੱਥੇ ਪੈਸੇ ਦੀ ਲੋੜ ਆ, ਜਿੱਥੇ ਕੋਈ ਟਰੈਕਟਰ ਚਾਹੀਦਾ, ਕੁਛ ਵੀ, ਤਾਂ ਮਤਲਬ ਮੋਢੇ ਨਾਲ ਮੋਢਾ ਲਾ ਕੇ ਹੜ੍ਹ ਪੀੜਤ ਪਰਿਵਾਰਾਂ ਦੇ ਨਾਲ ਸੁਖਬੀਰ ਬਾਦਲ ਖੜ੍ਹਾ ਵੀ ਰਿਹਾ। ਸ਼ਾਇਦ ਇਹ ਵੀ ਇੱਕ ਕਾਰਨ ਲੋਕ ਕਹਿ ਰਹੇ ਨੇ ਕਿ ਹੋ ਸਕਦਾ 27 ਦੇ ਵਿੱਚ ਫਿਰ ਕੁਝ ਸੀਟਾਂ ਹਾਸਲ ਕਰ ਸਕਦੇ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ।